ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਇੱਕ ਖਾਸ ਵਿਸ਼ੇ ਦੇ ਉੱਪਰ ਗੱਲਬਾਤ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਪਿੰਡ ਨਵਾਂਪੁਰ ਵਿੱਚ ਅੱਜ ਇੱਕ ਵੱਡਾ ਵਿਆਹ ਸੀ। ਪਾਲਵੀਰ ਦੇ ਵਿਆਹ ਦੀਆਂ ਰਸਮਾਂ ਚੱਲ ਰਹੀਆਂ ਸਨ। ਹਰ ਪਾਸੇ ਖੁਸ਼ੀ ਦਾ ਮਾਹੌਲ ਸੀ। ਵਿਆਹ ਵਾਲਾ ਘਰ ਲਾਈਟਾਂ ਅਤੇ ਗਿੱਧੇ ਭੰਗੜਿਆਂ ਨਾਲ ਗੂੰਜ ਰਿਹਾ ਸੀ। ਮੁੰਡਾ ਰਵੀ ਸ਼ਹਿਰ ਦਾ ਵਧੀਆ ਨੌਜਵਾਨ ਸੀ ਜੋ ਵਿਦੇਸ਼ 'ਚ ਕੰਮ ਕਰਦਾ ਸੀ ਅਤੇ ਪਰਿਵਾਰ ਨੇ ਇਹ ਰਿਸ਼ਤਾ ਬਹੁਤ ਸੋਚ ਸਮਝ ਕੇ ਕੀਤਾ ਸੀ। ਪਰ ਕਿਸੇ ਨੂੰ ਪਤਾ ਨਹੀਂ ਸੀ ਕਿ ਇਸ ਵਿਆਹ ਦਾ ਸਭ ਤੋਂ ਵੱਡਾ ਧਮਾਕਾ ਵਿਆਹ ਦੀ ਰਾਤ ਨੂੰ ਹੋਵੇਗਾ। ਪਾਲਵੀਰ ਦਾ ਪਰਿਵਾਰ, ਮਾਤਾ ਪ੍ਰੀਤ ਕੌਰ, ਇੱਕ ਸੁੰਦਰ ਸਜੀ ਸਵਾਰੀ ਔਰਤ ਜਿਸ ਦੀ ਉਮਰ ਤਕਰੀਬਨ ਚਾਲੀ ਪੰਤਾਲੀ ਸਾਲ ਦੇ ਕਰੀਬ ਸੀ। ਉਹ ਹਮੇਸ਼ਾ ਆਪਣੇ ਰੂਪ 'ਤੇ ਧਿਆਨ ਦਿੰਦੀ ਸੀ। ਪਿੰਡ ਦੀਆਂ ਔਰਤਾਂ ਹਮੇਸ਼ਾ ਕਹਿੰਦੀਆਂ, ਪ੍ਰੀਤੋ ਕੌਰ ਤਾਂ ਆਪਣੀ ਧੀ ਵਰਗੀ ਹੀ ਲੱਗਦੀ ਹੈ। ਪਿਤਾ ਹਰਬੰਸ ਸਿੰਘ, ਇੱਕ ਸਾਦਾ ਸ਼ਰਮੀਲਾ ਬੰਦਾ ਜੋ ਹਮੇਸ਼ਾ ਪਰਿਵਾਰ ਦੀ ਚਿੰਤਾ ਕਰਦਾ ਸੀ। ਪਾਲਵੀਰ, ਜੋ ਕੁੜੀ ਦਾ ਨਾਮ, ਇੱਕ ਨਿਮਰ ਸੁਭਾਅ ਵਾਲੀ ਲੜਕੀ ਜੋ ਹਮੇਸ਼ਾ ਆਪਣੀ ਮਾਂ ਦੀ ਗੱਲ ਮੰਨਦੀ ਸੀ। ਵਿਆਹ ਦੀ ਰਾਤ ਵਿਆਹ ਹੋ ਗਿਆ। ਰਵੀ ਅਤੇ ਪਾਲਵੀਰ ਗ੍ਰਹਿ ਪ੍ਰਵੇਸ਼ ਲਈ ਤਿਆਰ ਹੋ ਰਹੇ ਸਨ, ਪਰ ਉੱਥੇ ਹੀ ਇੱਕ ਅਣਹੋਣੀ ਹੋਈ। ਸੱਸ ਪ੍ਰੀਤੋ ਗਾਇਬ ਸੀ। ਘਰ ਦੇ ਲੋਕ ਪਹਿਲਾਂ ਸਮਝੇ ਕਿ ਉਹ ਕਿਸੇ ਕੰਮ ਨਾਲ ਬਾਹਰ ਗਈ ਹੋਵੇਗੀ, ਪਰ ਜੋ ਪਰ ਜਦੋਂ ਜਵਾਈ ਰਵੀ ਵੀ ਘਰ ਵਿੱਚ ਨਹੀਂ ਸੀ ਤਾਂ ਸ਼ੱਕ ਹੋਇਆ। ਕੁਝ ਘੰਟਿਆਂ ਬਾਅਦ ਇੱਕ ਚਿੱਠੀ ਮਿਲੀ, ਮੈਨੂੰ ਮਾਫ਼ ਕਰ ਦੇਣਾ, ਪਰ ਇਹ ਵਿਆਹ ਹੋਣ ਤੋਂ ਪਹਿਲਾਂ ਹੀ ਮੇਰਾ ਦਿਲ ਕਿਸੇ ਹੋਰ ਲਈ ਧੜਕਣ ਲੱਗ ਗਿਆ ਸੀ ਤੇ ਉਹ ਹੈ ਤੇਰਾ ਪਤੀ ਰਵੀ। ਅਸੀਂ ਹੁਣ ਆਜ਼ਾਦ ਹਾਂ, ਪਿਆਰ ਦੇ ਗੁਲਾਮ ਹਾਂ। ਸਾਡੀ ਖਾਤਰ ਕਿਸੇ ਨੂੰ ਖੁਸ਼ੀ ਖੁਸ਼ੀ ਇਸ ਗੱਲ ਮਨਜ਼ੂਰ ਕਰ ਲੈਣੀ ਚਾਹੀਦੀ ਹੈ। ਪਿੰਡ ਵਿੱਚ ਮੱਚਿਆ ਹੰਗਾਮਾ। ਜਿਵੇਂ ਹੀ ਇਹ ਚਿੱਠੀ ਘਰ ਵਾਲਿਆਂ ਨੇ ਪੜ੍ਹੀ ਤਾਂ ਘਰ ਵਿੱਚ ਹਾਹਾਕਾਰ ਮੱਚ ਗਿਆ। ਹਰਬੰਸ ਸਿੰਘ, ਜੋ ਕਿ ਪ੍ਰੀਤੋ ਦਾ ਪਤੀ, ਧਰਤੀ 'ਤੇ ਬੈਠ ਗਿਆ। ਹਾਏ, ਮੇਰੀ ਨੀਂਹ ਹੀ ਹਿੱਲ ਗਈ। ਪਾਲਵੀਰ ਕੁੜੀ ਰੋਣ ਲੱਗ ਗਈ, ਮੇਰਾ ਪਤੀ ਤੇ ਮੇਰੀ ਮਾਂ ਦੋਵੇਂ ਮੇਰੇ ਨਾਲ ਧੋਖਾ ਕਰ ਗਏ। ਪਿੰਡ ਵਾਲਿਆਂ ਨੇ ਇਸ ਗੱਲ 'ਤੇ ਗੱਲਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਕੁਝ ਕਹਿੰਦੇ ਹਮੇਸ਼ਾ ਦਿਖਾਵੇ ਵਾਲੀ ਔਰਤ ਸੀ, ਹੁਣ ਆਪਣੇ ਜਵਾਈ ਨਾਲ ਹੀ ਭੱਜ ਗਈ। ਕੁਝ ਕਹਿੰਦੇ ਕਿ ਲਾਸ਼ਾਂ ਭੱਜਦੀਆਂ ਨਹੀਂ, ਇਹ ਤਾਂ ਕੁਝ ਹੋਰ ਬਾਤ ਸੀ। ਕੁਝ ਦਿਨਾਂ ਬਾਅਦ ਪਤਾ ਲੱਗਿਆ ਕਿ ਪ੍ਰੀਤੋ ਤੇ ਰਵੀ ਸ਼ਹਿਰ 'ਚ ਵਿਆਹ ਕਰਵਾ ਲਿਆ, ਪਰ ਉਹਨਾਂ ਦੀ ਜ਼ਿੰਦਗੀ ਖੁਸ਼ੀ ਵਾਲੀ ਨਹੀਂ ਰਹੀ। ਪਿੰਡ ਵਾਲਿਆਂ ਨੇ ਉਹਨਾਂ ਨੂੰ ਸ਼ਰਮਨਾਕ ਐਲਾਨ ਕਰ ਦਿੱਤਾ। ਪਾਲਵੀਰ ਨੇ ਆਪਣੀ ਜ਼ਿੰਦਗੀ ਨਵੀਂ ਤਰ੍ਹਾਂ ਚਲਾਉਣ ਦੀ ਕੋਸ਼ਿਸ਼ ਕੀਤੀ, ਪਰ ਮਾਂ ਅਤੇ ਪਤੀ ਦਾ ਵਿਸ਼ਵਾਸਘਾਤ ਕਦੇ ਵੀ ਭੁਲਾ ਨਾ ਸਕੀ। ਹਰਬੰਸ ਸਿੰਘ ਨੇ ਆਪਣੀ ਪਤਨੀ ਨੂੰ ਹਮੇਸ਼ਾ ਲਈ ਛੱਡ ਦਿੱਤਾ ਤੇ ਪਿੰਡ ਵਾਲਿਆਂ ਨੇ ਇਹ ਕਹਾਣੀ ਸਦੀਆਂ ਸਦੀਆਂ ਤੱਕ ਯਾਦ ਰੱਖੀ। ਇਸ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਕਿ ਮੁਹੱਬਤ ਅੰਧੀ ਹੋ ਸਕਦੀ ਹੈ, ਪਰ ਧੋਖਾ ਜੋ ਹੁੰਦਾ ਹੈ ਉਹ ਹਮੇਸ਼ਾ ਹੀ ਦਿਖਾਈ ਦਿੰਦਾ ਰਹਿੰਦਾ ਹੈ। ਇੱਦਾਂ ਦੀਆਂ ਘਟਨਾਵਾਂ ਸਮਾਜ ਦੇ ਵਿੱਚ ਅਕਸਰ ਹੀ ਘਟਦੀਆਂ ਰਹਿੰਦੀਆਂ ਨੇ। ਤੁਹਾਡੀ ਇਸ ਘਟਨਾ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।